ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਅਧੀਨ ਰੱਖਿਆ ਹੋਇਆ ਹੈ ਚਲਹੁ ਗੁਰ ਚਾਲੀ, ਭਾਵ ਆਓ ਗੁਰਸਿੱਖੋ, ਗੁਰੂ ਦੀ ਚਾਲ ਚੱਲੀਏ। ਤੋ ਇਸ ਵਿਸ਼ੇ 'ਚ ਅੱਜ ਅਸੀਂ ਇਸ ਪਾਸੇ ਜਾਵਾਂਗੇ ਕਿ ਸਾਡੀ ਕੌਮ ਦੇ ਵਿੱਚ, ਖਾਲਸਾ ਪੰਥ ਦੇ ਵਿੱਚ, ਪਾਲਸ ਖਾਲਸਾ ਪੰਥ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਜੋ ਉਪਦੇਸ਼ ਕਰਦੇ ਹਨ, ਉਹਨਾਂ ਵਿੱਚ ਨਸ਼ੇ ਕਸ਼ੇ ਬਿਲਕੁਲ ਮਨ੍ਹਾ ਹਨ। ਕਿਸੇ ਕਿਸਮ ਦਾ ਨਸ਼ਾ ਜਿਹੜਾ ਹੈ ਉਹ ਸਿੱਖੀ 'ਚ ਪ੍ਰਵਾਨ ਨਹੀਂ। ਨਸ਼ਾ ਕੇਵਲ ਪ੍ਰਸ਼ਾਦੇ ਦਾ, ਲੰਗਰ ਦਾ ਹੀ ਰੱਖਣਾ ਹੈ। ਤੋ ਐਸੀਆਂ ਚੀਜ਼ਾਂ ਖਾਣੀਆਂ ਜਾਂ ਪੀਣੀਆਂ ਜਿਹੜੀਆਂ ਸਿਹਤ ਲਈ ਮੁਜ਼ਰ ਹੋਣ, ਸਿਹਤ ਨੂੰ ਨੁਕਸਾਨ ਪਹੁੰਚਾਉਣ ਜਾਂ ਮਨ ਬਿਰਤੀ ਨੂੰ ਵਿਕਾਰੀ ਬਣਾਉਣ, ਐਸੀਆਂ ਚੀਜ਼ਾਂ ਦੀ ਸਖਤ ਮਨਾਹੀ ਹੈ ਗੁਰਬਾਣੀ ਅਨੁਸਾਰ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹਾਂ, ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਉਲਟ ਅੱਜ ਸਿੱਖ ਜਗਤ ਵਿੱਚ ਹੀ ਬਹੁਤਾਤ ਜਿਹੜੀ ਸ਼੍ਰੇਣੀ ਹੈ ਉਹ ਨਸ਼ਿਆਂ ਕਸ਼ਿਆਂ ਵਿੱਚ ਗ੍ਰਸਤ ਹੈ। ਭਾਂਤ ਭਾਂਤ ਦੇ ਨਸ਼ੇ ਸਿੱਖ ਅਖਵਾਉਣ ਵਾਲੇ ਲੋਕ ਕਰੀ ਜਾ ਰਹੇ ਨੇ, ਜਿਸ ਬਾਰੇ ਗੁਰਬਾਣੀ ਵਿੱਚ ਸਖਤ ਮਨਾਹੀ ਹੈ। ਖਾਸ ਕਰਕੇ ਸ਼ਰਾਬ ਦਾ ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਤੇ ਜਿਹਦੇ ਬਾਰੇ ਪੰਨਾ ਪੰਜ ਸੌ ਤਰਵੰਜਾ ਤੇ ਮਹਿਲੇ ਪਹਿਲੇ ਦੀ ਇੱਕ ਪੰਕਤੀ ਹੈ, ਇਤ ਮਦ ਪੀਤੈ ਨਾਨਕਾ ਬਹੁਤੇ ਖੱਟੀਏ ਵਿਕਾਰ। ਮਦ ਮੈਨੇ ਸ਼ਰਾਬ, ਇਸ ਸ਼ਰਾਬ ਨੂੰ ਪੀਣ ਨਾਲ ਬਹੁਤੇ ਵਿਕਾਰ ਹੀ ਇਕੱਠੇ ਹੁੰਦੇ ਨੇ, ਇਹਦੇ ਨਾਲ ਕੋਈ ਚੱਜ ਦੀਆਂ ਗੱਲਾਂ ਨਹੀਂ ਆਉਂਦੀਆਂ। ਤੋ ਗੁਰਮਤਿ ਇੱਕ ਨਿਰਣਾ ਕਰਦੀ ਹੈ ਕਿ ਸਿੱਖ ਜਿਹੜਾ ਹੈ ਇਹਦਾ ਜੀਵਨ ਹੰਸਾਂ ਵਰਗਾ ਸੰਸਾਰ ਤੋਂ ਨਿਆਰਾ। ਜਲ ਜਬ ਲਗ ਖਾਲਸਾ ਰਹੈ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹ ਬ੍ਰਾਹਮਣੀ ਰੀਤਾਂ ਵੀ ਜਾਂ ਅਣਮਤੀ ਰੀਤਾਂ ਵੀ ਜਾਂ ਅਣਮਤੀ ਪ੍ਰਭਾਵ ਥੱਲੇ ਆ ਕੇ ਗਲਤ ਕੰਮ ਕਰਨ ਲੱਗ ਪਏ ਨੇ, ਤੇ ਤਦੋਂ ਗੁਰੂ ਸਾਹਿਬ ਕਹਿੰਦੇ ਨੇ ਮੈਂ ਇਹਨਾਂ ਦਾ ਵਿਸ਼ਵਾਸ ਨਹੀਂ ਕਰਾਂਗਾ। ਇਹ ਜਦੋਂ ਸੰਸਾਰ ਦੀ ਚਕਾਚੌਂਧ ਨੂੰ ਦੇਖ ਕੇ ਮੋਹ ਮਾਇਆ ਦੂਜੇ ਭਾਵ ਦੇ ਮੋਹ ਵਿੱਚ ਆ ਕੇ ਵਿਸ਼ੇ ਵਿਕਾਰਾਂ ਤੋਂ ਨਿਆਰਾ ਰਹੇਗਾ, ਤਦੋਂ ਹੀ ਮੈਂ ਇਸ ਨੂੰ ਆਪਣਾ ਸਿੱਖ ਜਾਣ ਕੇ ਇਹਦੀ ਹਾਮੀ ਭਰਾਂਗਾ ਜਾਂ ਇਹਦੀ ਸਹਾਇਤਾ ਕਰਾਂਗਾ। ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ, ਫਿਰ ਮੈਂ ਇਸ ਨੂੰ ਆਪਣਾ ਤੇਜ ਪ੍ਰਤਾਪ ਨਾਲ ਨਿਵਾਜਾਂਗਾ। ਤੇ ਜਦੋਂ ਅਸੀਂ ਕੁਸੰਗਤ ਵਿੱਚ ਪੈ ਕੇ ਅਸੀਂ ਇਹ ਹੰਸ ਬਿਰਤੀ ਵਾਲੀ ਜਿਹੜੀ ਸੋਚ ਹੈ, ਵਿਵੇਕ ਬੁੱਧ, ਭਲੇ ਬੁਰੇ ਦੇ ਨਿਰਣਾ ਕਰਨ ਤੋਂ ਬਗੈਰ ਅਸੀਂ ਜ਼ਿੰਦਗੀ ਦੇ ਫੈਸਲੇ ਕਰਾਂਗੇ ਗੁਰੂ ਦੀ ਬਾਣੀ ਦੀ ਰਹਿਬਰੀ ਤੋਂ ਬਿਨਾਂ, ਤੇ ਉਹ ਗੁਰਮਤਿ ਵਿੱਚ ਪ੍ਰਵਾਨ ਨਹੀਂ ਹਨ। ਜਿਵੇਂ ਸਰਵਰ ਹੰਸ ਧੁਰੇ ਹੀ ਮੇਲਾ ਖਸਮੇ ਐਵੇਂ ਭਾਣਾ। ਪਰਮਾਤਮਾ ਦਾ ਇੱਕ ਭਾਣਾ ਹੈ, ਹੁਕਮ ਹੈ ਕਿ ਸਰੋਵਰ ਦਾ ਨਾਲ ਹੰਸ ਦਾ ਮੇਲ ਹੁੰਦਾ, ਹੰਸ ਸਰੋਵਰਾਂ ਵਿੱਚ ਰਹਿੰਦੇ ਨੇ। ਇਹ ਪਰਮਾਤਮਾ ਨੇ ਉਸ ਹੰਸ ਦੀ ਮਨੋਬਿਰਤੀ ਐਸੀ ਬਣਾਈ ਹੈ।
ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ। ਕਿਉਂਕਿ ਸਰੋਵਰ ਦੇ ਵਿੱਚ ਹੀਰੇ ਮੋਤੀ ਹੁੰਦੇ ਨੇ ਤੇ ਹੰਸ ਉਹ ਚੁੱਕ ਕੇ ਖਾਂਦੇ ਨੇ, ਉਹਨਾਂ ਦੀ ਖੁਰਾਕ ਪਰਮਾਤਮਾ ਨੇ ਉਹ ਬਣਾ ਕੇ ਰੱਖੀ ਹੈ। ਬਗੁਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ। ਬਗਲਾ ਵੀ ਹੰਸ ਵਰਗਾ ਹੀ ਚਿੱਟਾ ਹੁੰਦਾ ਹੈ, ਉਹਦਾ ਕੱਦ ਬੁੱਤ ਸ਼ਕਲ ਸੂਰਤ ਵੀ ਹੰਸ ਵਰਗੀ ਹੀ ਹੁੰਦੀ ਹੈ, ਉਹ ਰਹਿੰਦਾ ਵੀ ਪਾਣੀਆਂ ਕੋਲ ਹੀ ਹੈ। ਚਲਾਕੀ ਵਿੱਚ ਕਾਗ ਵੀ ਬੜਾ ਚਲਾਕ ਹੈ, ਬਗਲਾ ਵੀ ਬੜਾ ਚਲਾਕ ਹੈ। ਬੜਾ ਸਿਰ ਨਿਵਾ ਕੇ ਢੁੱਕ ਕੇ ਸ਼ਰੀਫ ਬਣ ਕੇ ਬੈਠੇ ਹੁੰਦੇ ਨੇ, ਪਰ ਉਹਨਾਂ ਦੀ ਉਹ ਸ਼ਰਾਫਤ ਉਸ ਤਰ੍ਹਾਂ ਦੀ ਹੈ, ਸੀਸ ਨਿਵਾਏ ਕਹਿ ਥੀਏ ਜੋ ਹਿਰਦੈ ਕੋ ਸਿੱਧੈ ਜਾਏ। ਉਹ ਸਿਰ ਨਿਵਾ ਕੇ ਟੱਡੀਆਂ ਡੱਡੀਆਂ ਮੱਛੀਆਂ ਦੀ ਤਾੜ ਕਰ ਰਹੇ ਹੁੰਦੇ ਨੇ। ਜਦੋਂ ਕੋਈ ਸਾਹਮਣੇ ਆਈ, ਉਹਨਾਂ ਨੇ ਫਟ ਝਪਟਾ ਮਾਰ ਕੇ ਉਹਨਾਂ ਨੂੰ ਨੱਪ ਲੈਣਾ ਹੈ। ਉਹਨਾਂ ਦੀ ਖੁਰਾਕ ਹੀਰੇ ਮੋਤੀ ਨਹੀਂ ਹੁੰਦੀ, ਉਹ ਭਾਵੇਂ ਚਲਾਕ ਹੋਣ। ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ। ਉਹ ਜਿੰਨੇ ਮਰਜ਼ੀ ਸਿਆਣੇ ਬਣ ਜਾਣ, ਉਹ ਸਰੋਵਰ 'ਚ ਨਹੀਂ ਜਾਂਦੇ, ਕਿਉਂਕਿ ਉਹ ਸਰੋਵਰ ਵਾਲੀ ਖੁਰਾਕ ਹੰਸਾਂ ਵਾਲੀ ਉਹਨਾਂ ਦੀ ਖੁਰਾਕ ਨਹੀਂ ਹੈ। ਉਹਨਾਂ ਦੀ ਬਗਲਿਆਂ ਵਾਲੀ, ਕਾਵਾਂ ਵਾਲੀ, ਕਾਂ ਕਾਵਾਂ ਦਾ ਢੇਰ ਹੀ ਫਲੋਰਨ ਜਾਗੇ। ਹੰਸਾ ਹੀਰੇ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਈ। ਬਗਲਾ ਡੱਡਾਂ ਲੋੜਨ ਜਾਂਦਾ, ਹੰਸ ਹੀਰੇ ਮੋਤੀ ਚੁਗਦੇ ਨੇ। ਤੂੰ ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ, ਉਹਨਾਂ ਰਿਜ਼ਕ ਨਾ ਪਾਇਓ ਉਤੈ ਉਹਨਾਂ ਹੋਰ ਹੋਰੋ ਖਾਣਾ। ਕਿਉਂਕਿ ਉਹਨਾਂ ਬਗਲਿਆਂ ਕਾਗਾਂ ਦਾ ਰਿਜ਼ਕ ਉੱਥੇ ਸਰੋਵਰ 'ਚ ਨਹੀਂ ਹੁੰਦਾ, ਉਹਨਾਂ ਦਾ ਖਾਣਾ ਹੋਰ ਹੀ ਹੁੰਦਾ, ਜਾਣੀ ਉਹ ਅਸੀਂ ਸਮਝ ਚੁੱਕੇ ਹਾਂ ਕੀ ਖਾਣਾ ਹੁੰਦਾ। ਸੱਚ ਕਮਾਨੈ ਸੱਚੋ ਪਾਈਐ, ਕੂੜਾ ਕੂੜਾ ਮਾਣਾ। ਸੱਚ ਦੀ ਕਮਾਈ ਕਰਨ ਵਾਲਿਆਂ ਦਾ ਸੱਚੇ ਜੀਵਨ ਹੁੰਦੇ ਨੇ, ਉਹਨਾਂ ਦੀ ਸੱਚੀ ਮਨੋਬਿਰਤੀ ਹੁੰਦੀ ਹੈ। ਕੂੜਾ ਕੂੜਾ ਮਾਣਾ। ਪਰ ਕੂੜੇ ਬੰਦੇ ਜਿਹੜੇ ਕੂੜ ਨਾਲ ਜੁੜੇ ਨੇ, ਸੰਸਾਰ ਦੇ ਮੋਹ ਵਿਕਾਰਾਂ, ਵਿਸ਼ਿਆਂ ਵਿਕਾਰਾਂ, ਨਸ਼ੇ ਕਸ਼ਿਆਂ ਵਿੱਚ ਜੁੜੇ ਨੇ, ਉਹ ਆਪਣੇ ਉਸ ਕੂੜੇ ਜੀਵਨ ਦਾ ਹੀ ਮਾਣ ਕਰੀ ਫਿਰਦੇ ਨੇ। ਲੋ ਜੀ, ਜਿਹਨੇ ਖਾਧੀ ਪੀਤੀ ਨੇ ਜਗਤ ਕੀ ਖਟਿਆ। ਤੋ ਜਾਣੀ ਕਿ ਇਹ ਵੀ ਇੱਕ ਬੜੀ ਭਾਰੀ, ਜਿਸ ਤਰ੍ਹਾਂ ਕੋਈ ਉਹ ਕੋਈ ਬੜੀ ਹਿਮਾਲਿਆ ਦੀ ਚੋਟੀ ਸਰ ਕਰ ਰਹੇ ਨੇ ਨਸ਼ੇ ਕਸ਼ੇ ਕਰਕੇ, ਜਿਹੜਾ ਨਹੀਂ ਪੀਂਦਾ ਉਹਨੂੰ ਕਹਿੰਦਾ ਵਾਹ ਬਈ ਵਾਹ, ਤੂੰ ਜ਼ਿੰਦਗੀ ਕੀ ਖਾਧਾ ਕੀ ਪਿਆ, ਤੂੰ ਅੱਜ ਤੱਕ ਨਸ਼ਾ ਨਹੀਂ ਕੀਤਾ। ਇਸ ਕਿਸਮ ਦੀਆਂ ਗੱਲਾਂ ਕਰ ਕਰਕੇ ਉਹਨਾਂ ਲੋਕਾਂ ਨੂੰ ਵੀ ਵਿਕਾਰੀ ਬਣਾਉਂਦੇ ਨੇ। ਉਹ ਆਪਣੇ ਕੂੜੇ ਜੀਵਨ ਉੱਪਰ ਵੀ ਮਾਣ ਕਰੀ ਫਿਰਦੇ ਨੇ। ਨਾਨਕ ਤਿਨ ਕੋ ਸਤਿਗੁਰ ਮਿਲਿਆ ਜਿਨ੍ਹਾਂ ਧੁਰੇ ਪਿਆ ਪਿਆਣਾ। ਹੇ ਨਾਨਕ, ਜਿਨ੍ਹਾਂ ਧੁਰੇ ਪਿਆ ਪਰਵਾਣਾ। ਹੇ ਨਾਨਕ, ਸਤਿਗੁਰੂ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੇ ਧੁਰ ਤੋਂ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ, ਤੇ ਇਹ ਕੂੜਾ ਮਾਣ ਛੱਡ ਕੇ, ਨਸ਼ੇ ਕਸ਼ੇ ਛੱਡ ਕੇ, ਕੋਝਾ ਜੀਵਨ ਛੱਡ ਕੇ ਇੱਕ ਸੁਚੱਜਾ ਗੁਣਵੰਤਾ ਜੀਵਨ ਜਿਉਂਦੇ ਨੇ, ਜਿਨ੍ਹਾਂ ਉੱਤੇ ਪ੍ਰਭੂ ਦੀ ਮਿਹਰ ਹੁੰਦੀ ਹੈ। ਤੋ ਦੁਨਿਆਵੀ ਬਹੁਤੀ ਮਾਇਆ ਇਕੱਠੀ ਕਰਕੇ ਐਸ਼ੋ ਇਸ਼ਰਤ, ਨਸ਼ਿਆਂ ਕਸ਼ਿਆਂ ਵਿੱਚ ਜੀਵਨ ਖੁਆਰ ਕਰਨਾ, ਇਹ ਕੋਈ ਜੀਵਨ ਦੀ ਸਫਲਤਾ ਨਹੀਂ ਹੈ, ਇਹ ਜੀਵਨ ਦੀ ਕਾਮਯਾਬੀ ਨਹੀਂ ਹੈ, ਇਹ ਜੀਵਨ ਦੀ ਨਾਕਾਮਯਾਬੀ ਹੈ। ਤੋ ਗੁਰੂ ਤੀਜੇ ਪਾਤਸ਼ਾਹ ਬੜਾ ਸੋਹਣਾ ਸਮਝਾ ਰਹੇ ਨੇ, ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ ਬਰਲ ਪਉ ਵਿੱਚ ਆਏ। ਇਨਸਾਨ ਵਿਕਾਰਾਂ ਨਾਲ ਭਰਿਆ, ਮਾੜੇ ਕਰਮਾਂ ਦਾ ਭਰਿਆ ਸੰਸਾਰ 'ਚ ਆਵੇ, ਇੱਥੇ ਉਹਨਾਂ ਵਿਕਾਰਾਂ ਕਰਮਾਂ ਨੂੰ ਹੋਰ ਭਰੀ ਜਾਵੇ, ਆਪਣਾ ਉਹ ਖਜ਼ਾਨਾ ਜਿਹੜਾ ਹੈ ਵਿਕਾਰਾਂ ਦਾ, ਬੁਰਾਈਆਂ ਦਾ ਹੋਰ ਭਰਦਾ ਜਾਵੇ, ਤੇ ਇਸ ਤਰ੍ਹਾਂ ਜ਼ਿੰਦਗੀ ਗੁਜ਼ਾਰ ਕੇ ਚਲਾ ਜਾਵੇ। ਮਾਂ ਮਾਂ ਨੂੰ ਘੱਲੈ ਉੱਠੀ ਚੱਲੈ ਸਾਧ ਨਹੀਂ ਇਵੇਂ ਹੀ ਗੱਲ ਹੈ। ਇਸ ਗੱਲ ਦਾ ਕੀ ਸਵਾਦ ਹੈ ਜ਼ਿੰਦਗੀ ਦਾ?
ਜਿਤ ਪੀਤਾ ਮਤ ਦੂਰ ਹੋਏ, ਜਿਹਦੇ ਪੀਣ ਨਾਲ ਬੰਦੇ ਦੀ ਮੱਤ ਮਾਰੀ ਜਾਂਦੀ ਹੋਵੇ, ਜਿਸ ਨਸ਼ੇ ਦੇ, ਬਰਨ ਪਵਾ ਵਿੱਚ ਆਏ, ਮਨ ਇੱਕ ਪਾਗਲਪਣ ਜਿਹਾ ਦਿਮਾਗ 'ਚ ਆ ਜਾਂਦਾ ਹੈ। ਆਪਣਾ ਪਰਾਇਆ ਨਾ ਪਛਾਣੀ ਖਸਮੂ ਧੱਕੇ ਖਾਏ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ ਤੇ ਖਸਮ ਪ੍ਰਭੂ ਵੱਲੋਂ ਵੀ ਧੱਕੇ ਹੀ ਪੈਂਦੇ ਨੇ, ਜਿੱਧਰ ਜਾਂਦਾ ਉਹਨੂੰ ਧੱਕੇ ਹੀ ਪੈਂਦੇ ਨੇ। ਆਪਣੇ ਪਰਾਏ ਦੀ ਪਛਾਣ ਨਹੀਂ। ਸ਼ਰਾਬੀ ਬੰਦਾ ਕਈ ਦਫਾ ਆਪਣੇ ਨਾਲ ਉਹ ਕਰਮ ਕਰ ਜਾਂਦਾ ਹੈ, ਕੁਕਰਮ ਤੱਕ ਕਰ ਜਾਂਦਾ ਸ਼ਰਾਬੀ ਬੰਦਾ। ਅੱਜ ਇਹ ਗੱਲਾਂ ਕਿਸੇ ਤੋਂ ਛੁਪੀਆਂ ਲੁਕੀਆਂ ਨਹੀਂ ਹਨ। ਜਿਤ ਪੀਤਾ ਖਸਮ ਵਿਸਰੈ, ਦਰਗਾਹ ਮਿਲੈ ਸਜਾਏ। ਜਿਸ ਨਸ਼ੇ ਦੇ ਪੀਣ ਨਾਲ, ਸ਼ਰਾਬ ਆਦਿ ਨਸ਼ਿਆਂ ਨੂੰ ਪੀਣ ਨਾਲ ਖਸਮ ਵਿਸਰੈ, ਪ੍ਰਮਾਤਮਾ ਭੁੱਲ ਜਾਏ ਤੇ ਦਰਗਾਹ ਮਿਲੈ ਸਜ਼ਾ, ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ। ਝੂਠਾ ਮਦ ਮੂਲ ਨਾ ਪੀਚੀ ਜੇ ਕਾ ਭਾਰ ਵਸਾਏ। ਐਸੀ ਝੂਠੀ ਸ਼ਰਾਬ ਮੂਲ ਭੁੱਲ ਕੇ ਨਹੀਂ ਪੀਣੀ ਚਾਹੀਦੀ। ਕਈ ਕਹਿੰਦੇ ਨੇ ਜੀ ਥਕਾਵਟ ਲਾਹੁਣ ਵਾਸਤੇ ਥੋੜ੍ਹੀ ਜਿਹੀ ਅਸੀਂ ਜੀ ਸੋਸ਼ਲ ਡਰਿੰਕਿੰਗ ਕਰਦੇ ਹਾਂ ਜੀ। ਕਈਆਂ ਦਾ ਇਹ ਵਿਚਾਰ ਹੁੰਦਾ ਹੈ ਬਈ ਲੋਕ ਪੀ ਕੇ ਨਾਲੀਆਂ ਲੇਟ ਜਾਂਦੇ ਨੇ ਤੇ ਸਾਡੀ ਬੜੀ ਸੋਸ਼ਲ ਡਰਿੰਕਿੰਗ ਹੈ ਜੀ, ਅਸੀਂ ਬੜੀ ਹਿਸਾਬ ਦੀ ਬੜੀ ਡਰਿੰਕ- ਤਰੀਕੇ ਨਾਲ। ਉਹ ਭਾਈ ਕਾਹਦੀ ਸੋਸ਼ਲ ਡਰਿੰਕਿੰਗ? ਮੈਨੂੰ ਇੱਕ ਗੱਲ ਸਮਝਾਓ, ਕਿਆ ਇੱਕ ਬੰਦਾ ਜਿਹੜਾ ਸ਼ਰਾਬ ਪੀ ਕੇ ਨਾਲੀਆਂ 'ਚ ਪਿਆ ਜਾਂ ਸ਼ਰਾਬਾਂ ਪੀ ਕੇ ਕ੍ਰੋਧ ਵਿੱਚ ਆ ਕੇ ਕਤਲੋ ਗਾਰਤ ਕਰਦਾ ਫਿਰਦਾ ਹੈ ਜਾਂ ਵਿਕਾਰ ਕਰਦਾ ਫਿਰਦਾ ਹੈ, ਉਹਦੇ ਵਿੱਚ ਤੇ ਸੋਸ਼ਲ ਡਰਿੰਕਿੰਗ ਵਾਲੇ 'ਚ ਕੀ ਫਰਕ ਹੈ? ਸਮਾਜ ਦੀ ਬੁਰਾਈ ਨੂੰ ਫੈਲਾਉਣ ਤੇ ਦੋਵਾਂ ਦਾ ਬਰਾਬਰ ਹਾ- ਹਿੱਸਾ ਹੈ। ਸੋਸ਼ਲ ਡਰਿੰਕਿੰਗ ਵਾਲਾ ਬੰਦਾ ਜਾਂਦਾ ਤੇ ਸ਼ਰਾਬ ਦੀ ਦੁਕਾਨ ਤੇ ਹੀ ਲੈਂਦਾ ਨਾ ਜਾ ਕੇ, ਉਹ ਹਿਸਾਬ ਦੀ ਪੀਂਦਾ ਲੇਕਿਨ ਪੀਂਦਾ ਤੇ ਹੈ ਨਾ। ਉਹਨਾਂ ਦੀ ਬਦੌਲਤ ਵੀ ਇਹ ਸ਼ਰਾਬ ਦੀਆਂ ਦੁਕਾਨਾਂ ਖੁੱਲ੍ਹੀਆਂ ਨੇ। ਅਗਰ ਸੋਸ਼ਲ ਡਰਿੰਕਿੰਗ ਵੀ ਅਸੀਂ ਛੱਡ ਦਈਏ, ਅਸੀਂ ਬਿਲਕੁਲ ਹੀ ਸਾਰੇ ਨਸ਼ੇ ਛੱਡ ਦਈਏ, ਤੇ ਇਹ ਦੁਕਾਨਾਂ ਤਾਂ ਬੰਦ ਹੀ ਹੋ ਜਾਣਗੀਆਂ। ਅਰਬਾਂ ਰੁਪਈਏ, ਖਰਬਾਂ ਰੁਪਈਏ ਗੌਰਮੈਂਟ ਇਹਨਾਂ ਠੇਕਿਆਂ ਤੋਂ ਕਮਾ ਰਹੀ ਹੈ, ਸਾਡੇ ਖੂਨ ਪਸੀਨੇ ਦੀ ਕਮਾਈ। ਤੇ ਜਿਹੜਾ ਸੋਸ਼ਲ ਡਰਿੰਕਿੰਗ ਵਾਲਾ ਉਹ ਸੋਚਦਾ ਹੈ ਕਿ ਮੈਂ ਬੜਾ ਸੁਧਰਿਆ ਹੋਇਆ ਤੇ ਜਿਹੜਾ ਜ਼ਿਆਦਾ ਪੀ ਕੇ ਪੁੱਠਾ ਪਿਆ ਉਹ ਜ਼ਿਆਦਾ ਪਾਗਲ ਹੈ। ਨਹੀਂ ਜੀ, ਗੁਰਸਿੱਖਾਂ ਵਾਸਤੇ ਝੂਠਾ ਮਦ ਮੂਲ ਨਾ ਪੀਚੇ, ਬਿਲਕੁਲ ਨਹੀਂ, ਜ਼ਰਾ ਵੀ ਨਹੀਂ, ਮੂੰਹ ਹੀ ਨਹੀਂ ਲਾਉਣੀ। ਜਿਸ ਮੁਖ ਲਈ ਗੁਰੂ ਜੀ ਨੇ ਕਿਹਾ ਸੀ ਖਾਲਸਾ ਮੇਰੋ ਮੁਖ ਹੈ ਅੰਗਾ, ਉਸ ਮੁਖ ਵਿੱਚ ਸ਼ਰਾਬ ਪਾਉਣੀ, ਦਾੜ੍ਹੀ ਕੇਸਾਂ ਵਾਲੇ ਮੁਖ ਵਿੱਚ, ਇਸ ਤੋਂ ਵੱਡੀ ਬੇਅਦਬੀ ਸਿੱਖੀ ਸਰੂਪ ਦੀ ਔਰ ਇਸ ਸਿੱਖੀ ਨੂੰ ਢਾਹ ਲਾਉਣ ਵਾਲੀ ਔਰ ਸਿੱਖ ਪੰਥ ਦੀ ਜੜ੍ਹਾਂ ਤੇਲ ਦੇਣ ਵਾਲੀ ਗੱਲ, ਇਸ ਤੋਂ ਬੜੀ ਕੋਈ ਹੋਰ ਬੁਰਾਈ ਨਹੀਂ ਹੈ। ਤੋ ਗੁਰੂ ਸਾਹਿਬ ਦੇ ਕਹਿੰਦੇ ਝੂਠਾ ਮਦ ਮੂਲ ਨਾ ਪੀਚੇ ਜੇ ਕਾ ਭਾਰ ਵਸਾਏ। ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਹੇ ਨਾਨਕ, ਮਿਹਰ ਦੀ ਨਜ਼ਰ ਹੋ ਜਾਏ ਤੇ ਸੱਚ ਮਦ ਭਾਵ ਪਰਮਾਤਮਾ ਦੇ ਨਾਮ ਦਾ ਰਸ ਉਹ ਪ੍ਰਾਪਤ ਹੋ ਜਾਂਦਾ ਹੈ ਜਿਸ ਨੂੰ ਸਤਿਗੁਰ ਦਾ ਮਿਲਾਪ ਪ੍ਰਾਪਤ ਹੋ ਜਾਏ, ਜਿਨ੍ਹਾਂ ਦੀ ਸੁਰਤੀ ਸ਼ਬਦ ਨਾਲ ਜੁੜ ਪਵੇ। ਸਤਿਗੁਰੂ ਕੀ ਹੈ? ਗੁਰਬਾਣੀ। ਤੇ ਚੇਲਾ ਕਿਹੜਾ ਹੈ? ਸਿੱਖ ਕਿਹੜਾ ਹੈ? ਸੁਰਤ। ਸੁਰਤ ਸ਼ਬਦ ਦਾ ਮੇਲ। ਜਿਹੜੀ ਆਪਣੀ ਸੁਰਤੀ ਬਾਣੀ ਪੜ੍ਹਨ ਵਿੱਚ, ਵਿਚਾਰਨ ਵਿੱਚ ਸੁਰਤੀ ਸ਼ਬਦ ਵੀ ਜੋੜ ਕੇ ਰੱਖਦੇ ਨੇ, ਉਹ ਹੈ ਸਤਿਗੁਰ ਦੇ ਮਿਲਾਪ ਵਿੱਚ ਨੇ। ਕੇਵਲ ਜਾ ਕੇ ਮੱਥੇ ਟੇਕ ਲੈਣਾ ਸਤਿਗੁਰ ਦਾ ਮਿਲਾਪ ਨਹੀਂ। ਕੇਵਲ ਜਾ ਕੇ ਰੁਮਾਲੇ ਚੱਕ ਕੇ ਤੇ ਦਰਸ਼ਨ ਕਰ ਲੈਣਾ, ਇਹ ਸਤਿਗੁਰ ਦੇ ਦਰਸ਼ਨ ਨਹੀਂ, ਨਾ ਹੀ ਮਿਲਾਪ ਹੈ। ਗੁਰਬਾਣੀ ਵਿਚਾਰਨੀ, ਗੁਰਬਾਣੀ ਪੜ੍ਹਨੀ ਵਿਚਾਰਨੀ ਸਤਿਗੁਰੂ ਦਾ ਮਿਲਾਪ ਹੈ, ਜਿਹਦੇ ਸੁਰਤ ਸ਼ਬਦ ਵੀ ਜਾ ਕੇ ਜੁੜੇ।
ਸਦਾ ਸਾਹਿਬ ਕੈ ਰੰਗ ਰਹੈ, ਮੈਲ ਨਹੀਂ ਪਾਵੈ ਥਾਉ। ਉਹ ਫਿਰ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਜੀਵਨ ਤੇ ਪ੍ਰਭੂ ਦੇ ਚਰਨਾਂ ਵਿੱਚ, ਭਾਵ ਪ੍ਰਭੂ ਦੇ ਮਹਿਲਾਂ ਵਿੱਚ ਥਾਂ ਮਿਲਦਾ, ਭਾਵ ਉਹ ਸਰਵ ਵਿਆਪਕ ਜੋਤ ਦਾ ਅਨੁਭਵ ਹੁੰਦਾ ਹੈ। ਉਸ ਜੋਤ ਵੀ ਸੁਰਤੀ ਜਾ ਕੇ ਟਿਕਦੀ ਹੈ। ਇਸ ਲਈ ਭਾਈ ਗੁਰਬਾਣੀ ਵਿੱਚ ਸਾਰੇ ਨਸ਼ਿਆਂ ਨੂੰ ਇੱਕ ਇੱਕ ਕਰਕੇ ਨਸ਼ਿਆਂ ਦੇ ਨਾਂ ਨਹੀਂ ਲਏ ਗਏ। ਕਈ ਨਸ਼ੇ ਗੁਰੂ ਸਾਹਿਬ ਦੇ ਵਕਤ ਹੈ ਹੀ ਨਹੀਂ ਸਨ, ਅੱਜ ਨਵੇਂ ਨਸ਼ੇ ਕਈ ਚੱਲ ਪਏ ਨੇ, ਪਰ ਇਹ ਨਾ ਸੋਚੀਏ ਕਿ ਉਹ ਮਨ੍ਹਾ ਨਹੀਂ ਹਨ। ਗੁਰਬਾਣੀ ਵਿੱਚ ਐਸੀਆਂ ਪੰਕਤੀਆਂ ਨੇ ਜਿਨ੍ਹਾਂ ਵਿੱਚ ਹਰ ਬੁਰਾ ਨਸ਼ਾ ਜਾਂ ਬੁਰੇ ਖਾਣ ਪੀਣ ਲਪੇਟਿਆ ਜਾਂਦਾ ਹੈ। ਜਿਸ ਤਰ੍ਹਾਂ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਇਹ ਪੰਕਤੀ ਹਰ ਕਿਸਮ ਦੇ ਨਸ਼ੇ, ਹਰ ਕਿਸਮ ਦੇ ਖਾਣ ਦੇ ਪਦਾਰਥ, ਪੀਣ ਦੇ ਪਦਾਰਥ ਤੋਂ ਸਾਨੂੰ ਬਚਦੀ ਹੈ, ਜਿਹੜਾ ਸਾਡੇ ਮਨ ਨੂੰ ਵਿਕਾਰੀ ਬਣਾ ਜਾਵੇ ਜਾਂ ਸਾਡੇ ਤਨ ਨੂੰ ਰੋਗੀ ਬਣਾਵੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਹੋਰ ਕੋਈ ਵੀ ਜਿਹੜਾ ਅਸੀਂ ਖਾਣਾ ਖਾਂਦੇ ਹਾਂ ਉਹ ਸਾਡੀ ਖੁਆਰੀ ਕਰਦਾ ਸਾਡੀ। ਜਿਤ ਖਾਧੈ ਤਨ ਪੀੜੀਐ, ਜਿਹਦੇ ਖਾਣ ਨਾਲ ਤਨ ਪੀੜਿਆ ਜਾਏ, ਭਾਵ ਸਰੀਰ ਕਿਸੇ ਕਿਸਮ ਦਾ ਰੋਗ ਗ੍ਰਸਤ ਹੋ ਜਾਏ। ਮਨ ਵਿੱਚ ਚੱਲੇ ਵਿਕਾਰ, ਮਨ 'ਚ ਵਿਕਾਰ ਚੱਲਣ। ਹੁਣ ਇੱਥੇ ਮੈਂ ਸਪਸ਼ਟ ਕਰ ਰਿਹਾ ਕਿ ਇੱਥੇ ਖਾਲੀ ਨਸ਼ੇ ਹੀ ਨਹੀਂ, ਬਲਕਿ ਕੋਈ ਖਾਣ ਵਾਲਾ ਪਦਾਰਥ ਜਿਹੜਾ ਆਮ ਹਾਲਤਾਂ ਵਿੱਚ ਸਾਡੀ ਸਿਹਤ ਲਈ ਭਲਾ ਹੈ, ਅਗਰ ਉਹ ਕਿਸੇ ਕਾਰਨ ਸਾਡੀ ਸਿਹਤ ਲਈ ਅਯੋਗ ਹੋ ਗਿਆ ਹੈ, ਮਿਸਾਲ ਦੇ ਤੌਰ ਤੇ ਕਿਸੇ ਨੂੰ ਸ਼ੂਗਰ ਦੀ ਤਕਲੀਫ ਹੈ, ਡਾਇਬਟੀਜ਼ ਹੈ, ਡਾਕਟਰ ਨੇ ਮਨ੍ਹਾ ਕੀਤਾ ਵੀ ਤੁਸੀਂ ਡਾਇਰੈਕਟ ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਅਗਰ ਉਹ ਖਾਈ ਜਾ ਰਿਹਾ ਹੈ, ਇਹਦਾ ਮਤਲਬ ਇਸ ਪੰਕਤੀ ਦੀ ਖਿਲਾਫਵਰਜ਼ੀ ਕਰ ਰਿਹਾ ਹੈ ਕਿ ਇਹਦੇ ਨਾਲ ਉਹਦਾ ਤਨ ਪੀੜਿਆ ਜਾਏਗਾ, ਸਰੀਰ ਰੋਗੀ, ਉਹਦਾ ਰੋਗ ਵੱਧਦਾ ਹੈ। ਖਾਣ ਦੇ ਪਦਾਰਥ ਜਿਹੜੇ ਕਿ ਆਮ ਹਾਲਤਾਂ ਵਿੱਚ ਸਰੀਰ ਲਈ ਯੋਗ ਹੁੰਦੇ ਨੇ, ਇਹ ਪੰਕਤੀ ਉਹਨਾਂ ਤੇ ਵੀ ਪਾਬੰਦੀ ਲਾਉਂਦੀ ਹੈ। ਅਗਰ ਉਹ ਵੀ ਕਿਸੇ ਕਾਰਨ ਕੋਈ ਚੀਜ਼ ਨਹੀਂ ਪਚਦੀ, ਕਿਸੇ ਵਿੱਚ ਕੋਈ ਆਇਰਨ ਜ਼ਿਆਦਾ ਹੋ ਗਿਆ ਹੈ, ਕਿਸੇ ਵਿੱਚ ਕੋਈ ਹੋਰ ਪਦਾ ਅੰਦਰ ਵਿਟਾਮਿਨ ਜ਼ਿਆਦਾ ਹੋ ਗਈ ਹੈ, ਤੇ ਐਸੀ ਚੀਜ਼ ਜਿਹੜੀ ਉਸ ਨੂੰ ਹੋਰ ਵਧਾਉਂਦੀ ਹੈ, ਉਹ ਵੀ ਅਗਰ ਡਾਕਟਰ ਕੋਈ ਡਿਕਲੇਅਰ ਕਰ ਗਿਆ ਵੀ ਇਹ ਮਨ੍ਹਾ ਤੁਹਾਡੇ ਸਰੀਰ ਲਈ ਹਾਨੀਕਾਰਕ ਹੈ, ਉਸ ਸੂਰਤ ਵਿੱਚ ਉਹਦਾ ਸੇਵਨ ਕਰਨਾ ਵੀ ਇਹ ਇਸ ਪੰਕਤੀ ਵਿੱਚ ਆ ਜਾਂਦਾ ਹੈ। ਤੁਸੀਂ ਹਿਸਾਬ ਲਗਾਓ ਕਿ ਖਾਣ ਦੇ ਪਦਾਰਥ ਵੀ ਗੁਰੂ ਸਾਹਿਬ ਮਨ੍ਹਾ ਕਰਦੇ ਨੇ ਅਗਰ ਉਹ ਸਾਡੇ ਲਈ ਰੋਗ ਦਾ ਕਾਰਨ ਬਣਦੇ ਨੇ, ਅਸੀਂ ਤੇ ਉਹਨਾਂ ਨਸ਼ਿਆਂ, ਉਹਨਾਂ ਜ਼ਹਿਰਾਂ ਨੂੰ ਖਾਈ ਜਾ ਰਹੇ ਹਾਂ ਜਿਹੜੇ ਜਵਾਨੀ ਰੁਲਦੀ ਪਈ ਹੈ। ਫਿਰ ਅਸੀਂ ਗੁਰੂ ਦੀ ਚਾਲ ਕਿਵੇਂ ਹੋਈ? ਇਹ ਅਸੀਂ ਗੁਰੂ ਦੀ ਚਾਲ ਚੱਲ ਰਹੇ ਹਾਂ? ਨਹੀਂ, ਅਸੀਂ ਗੁਰੂ ਦੀ ਚਾਲ ਭੁੱਲ ਚੁੱਕੇ ਹਾਂ। ਗੁਰੂ ਨਾਨਕ ਸਾਹਿਬ ਦੀ ਜੋਗੀਆਂ ਨਾਲ ਜਦੋਂ ਵਾਰਤਾਲਾਪ ਹੋਏ, ਉੱਥੇ ਇੱਕ ਸ਼ਬਦ ਬੜਾ ਪਿਆਰਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜਦੋਂ ਜੋਗੀ ਗੁਰੂ ਜੀ ਨੂੰ ਪੁੱਛਦੇ ਨੇ ਬਈ ਨਾਨਕ ਤੂੰ ਬੜਾ ਮਸਤਾਨਾ ਲੱਗਦਾ ਹੈ, ਤੇਰੇ ਚਿਹਰੇ ਤੇ ਬੜਾ ਨੂਰ ਲੱਗਦਾ ਹੈ, ਅਸੀਂ ਤੂਰਾ ਨਾਮ ਦੀਆਂ ਹੋਰ ਭੰਗਾਂ ਆਦਿ ਨਸ਼ੇ ਕਰਦੇ ਹਾਂ ਤੇ ਮਸਤੀ ਦੇ ਲੋਰ ਵਿੱਚ ਆਉਂਦੇ ਹਾਂ, ਤੂੰ ਤੂੰ ਕਿ ਮਸਤੀ ਕਿਵੇਂ ਮਾਣਦਾ? ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਾ ਮਨ ਮਤਵਾਰੋ ਨਾਮ ਰਸ ਪੀਵੈ। ਮੇਰਾ ਮਨ ਮਸਤਾਨਾ ਤਾਂ ਲੱਗਦਾ ਹੈ, ਮੈਂ ਇੱਕ ਸਹਿਜ ਅਵਸਥਾ ਵਿੱਚ ਤਾਂ ਵਿਚਰ ਰਿਹਾ ਕਿਉਂਕਿ ਮੈਂ ਮੇਰਾ ਮਨ ਗੁਰੂ ਦੇ ਸ਼ਬਦ ਵਿੱਚ ਜੁੜਦਾ ਹੈ, ਨਾਮ ਰਸ ਪੀਵੇ ਤੇ ਨਾਮ ਰਸ ਪੀਂਦਾ ਹਾਂ। ਇਹ ਫਿਰ ਨਾਮ ਰਸ ਦੀ ਜਿਹੜੀ ਮਸਤੀ ਹੈ, ਐਨਸ ਬਣੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਤ ਗਿਆ। ਇਹ ਮੈਨੂੰ ਦਿਨ ਤੇ ਰਾਤ ਇਹ ਮਸਤੀ ਬਣੀ ਰਹਿੰਦੀ ਹੈ ਕਿ ਦਿਨ ਰਾਤ ਮਨ ਸੁਰਤੀ ਨਾਮ ਵਿੱਚ ਰਹਿੰਦੀ ਹੈ।
ਤੇ ਮੇਰੀ ਪਰਮਾਤਮਾ ਦੇ ਪ੍ਰੇਮ ਵਿੱਚ ਮੇਰੀ ਲਿਵ ਲੱਗੀ ਰਹਿੰਦੀ ਹੈ। ਉਹ ਫਿਰ ਇਹ ਵੀ ਵਿਧੀ ਵੀ ਦੱਸਦੇ ਨੇ ਵੀ ਤੁਸੀਂ ਸ਼ਰਾਬ ਬਣਾਉਂਦੇ ਗੁੜ ਨਾਲ। ਜੋ ਗੁਰੂ ਜੀ ਕਹਿੰਦੇ ਨੇ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਟੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮੀਓ ਚੁਆਈਐ। ਤੁਸੀਂ ਗੁੜ ਦੀ ਲਾਹਣ ਬਣਾ ਕੇ ਭੱਠੀ ਚਾੜ੍ਹਦੇ ਹੋ, ਥੱਲੇ ਅੱਗ ਬਾਲਦੇ ਹੋ ਤੇ ਉਹ ਫਿਰ ਲਾਹਣ ਜਿਹੜੀ ਉਬਲਦੀ ਹੈ ਤੇ ਇੱਕ ਨਾਲੀ ਦੇ ਰਾਹੀਂ ਨਾਲੀ ਉੱਤੇ ਪੋਚਾ ਠੰਡਾ ਫੇਰਦੇ ਹੋ ਚਾ- ਤਾਂ ਕਿ ਉਹ ਭਾਪ ਜਿਹੜੀ ਹੈ ਉਹ ਅ, ਪਾਣੀ ਬਣ ਕੇ ਦੂਜੇ ਪਾਸੇ ਸ਼ਰਾਬ ਵਾਲੇ ਮਟਕੇ ਚੋਂਦੀ ਜਾਵੇ। ਇਸ ਤਰ੍ਹਾਂ ਤੁਸੀਂ ਉਹ ਸ਼ਰਾਬ ਦੇ ਨਸ਼ੇ ਚੁਆਉਂਦੇ ਹੋ ਤੇ ਪੀਂਦੇ ਹੋ। ਪਰ ਮੈਂ ਗੁੜ ਦੀ ਥਾਂ ਗਿਆਨ ਤੇ ਮੋਵੇ ਆਦਿ ਜਿਹੜੇ ਵਿੱਚ ਸੱਕ ਪਾਏ ਜਾਂਦੇ ਨੇ, ਉਹਨਾਂ ਦੀ ਜਗ੍ਹਾ ਧਿਆਨ ਤੇ ਆਪਣੀ ਉੱਚੀ ਸੁੱਚੀ ਕਰਨੀ ਤੇ ਨਾਮ ਨਾਲ ਪਿਆਰ। ਮੇਰੀ ਭੱਠੀ, ਇਹ ਸਰੀਰ ਮੇਰੀ ਭੱਠੀ ਹੈ, ਇਹਦੇ ਵਿੱਚ ਮੈਂ ਇਹ ਗੁਣ ਗ੍ਰਹਿਣ ਕਰਦਾ ਹਾਂ। ਇਤ ਰਸ ਅਮੀਓ ਚੁਆਈਐ। ਇਸ ਤਰ੍ਹਾਂ ਫਿਰ ਮੇਰੇ ਅੰਦਰ ਉਹ ਅੰਮ੍ਰਿਤ ਦੀਆਂ ਬੂੰਦਾਂ ਚੋਂਦੀਆਂ ਨੇ, ਆਤਮਿਕ ਰਸ ਦੀਆਂ ਬੂੰਦਾਂ ਚੋਂਦੀਆਂ ਨੇ, ਮੈਂ ਆਨੰਦ ਮਾਣਦਾ। ਇਸ ਸ਼ਬਦ ਦੀ ਵਿਚਾਰ ਕੱਲ੍ਹ ਸੰਪੂਰਨ ਕਰਾਂਗੇ, ਕਿਉਂਕਿ ਸਮਾਂ ਜਿਹੜਾ ਇੱਕ ਸੀਮਤ ਹੈ। ਵਿਸ਼ਾ ਕੱਲ੍ਹ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।